ਪਤੀ ਨੂੰ ਮਾਰਨ ਵਾਲੀ ਦੇ ਆਸ਼ਕੀ ਸਿਰ ਦੇ ਉੱਤੋਂ ਲਹਿ ਗਈ ਹੈ। ਹੁਣ ਬੱਲੂਆਣੇ ਵਾਲਾ ਜਿਹੜਾ ਸਿਰਫਿਰਾ ਇਸ ਦੇ ਪਿੱਛੇ ਲੱਗਾ ਸੀ, ਹੁਣ ਸਾਰੀ ਗੇਂਦ ਉਸਦੇ ਪਾਲੇ 'ਚ ਸੁੱਟ ਦਿੱਤੀ ਹੈ। ਸਾਰਾ ਕਸੂਰ ਉਸਦਾ ਕੱਢ ਦਿੱਤਾ ਏ। ਖੁਦ ਨੂੰ ਨਿਰਦੋਸ਼ ਦੱਸ ਰਹੀ ਹੈ ਇਹ ਕਮੀਨੀ ਔਰਤ। ਤੁਹਾਨੂੰ ਪਤਾ ਹੀ ਹੈ ਸੁੱਖਣ ਵਾਲੇ ਦੇ ਵਿੱਚ ਇੱਕ ਕਲੈਣੀ ਨੇ ਕਿੱਡਾ ਕਹਿਰ ਕਮਾਇਆ। ਮਾਪਿਆਂ ਦਾ ਇਕਲੌਤਾ ਪੁੱਤਰ, ਜਿਹਦੇ ਕੋਲ 20 ਕਿੱਲੇ ਜ਼ਮੀਨ ਸੀ, ਜਿਹੜਾ ਸਾਊ ਸੀ, ਜਿਹਦੀ ਸ਼ਰਾਫਤ ਦੀ ਸਾਰਾ ਪਿੰਡ ਗਵਾਹੀ ਭਰਦਾ ਸੀ, ਜਿਹਨੇ ਕਦੇ ਮੂੰਹੋਂ ਗਾਲ ਨਹੀਂ ਕੱਢੀ ਸੀ, ਜਿਹਨੇ ਕਦੇ ਕਿਸੇ ਖੈਰੀ ਨੂੰ ਮਾੜਾ ਨਹੀਂ ਬੋਲਿਆ ਸੀ, ਉਸ ਨੌਜਵਾਨ ਨੂੰ ਉਸੇ ਦੇ ਘਰ ਦੇ ਵਿੱਚ ਆਪਣਾ ਯਾਰ ਸੱਦ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਇਸ ਕਲੈਣੀ ਨੇ, ਜਿਹੜੀ 12ਵੀਂ ਤੱਕ ਇੱਕ ਸ਼ਰੀਫ ਕੁੜੀ ਸੀ, ਸਿਰ ਤੇ ਕੇਸਗੀ ਬੰਨ੍ਹਦੀ ਸੀ, ਅੰਮ੍ਰਿਤ ਛਕਿਆ ਹੋਇਆ ਸੀ। ਮਾਪਿਆਂ ਨੇ ਕੈਨੇਡਾ ਭੇਜ ਦਿੱਤੀ। ਉੱਥੋਂ ਦੀ ਹਵਾ ਇਸ ਨੂੰ ਪੱਛਮੀ ਦੇਸ਼ ਦੀ ਐਸੀ ਲੱਗੀ, ਸਭ ਤੋਂ ਪਹਿਲਾਂ ਅੰਮ੍ਰਿਤ ਛੱਡਿਆ, ਫੇਰ ਵਾਲ ਕਟਵਾਏ, ਸਰੀਰ ਤੇ ਉਸ ਅੰਗਾਂ ਤੇ ਟੈਟੂ ਬਣਵਾਏ ਜਿਹਨੂੰ ਅਕਸਰ ਸਿਆਣੇ ਘਰ ਦੀਆਂ ਔਰਤਾਂ ਪਰਦੇ ਦੇ ਵਿੱਚ ਰੱਖਦੀਆਂ, ਬਗਾਨੇ ਬੰਦੇ ਨੂੰ ਵੇਖਣ ਨਹੀਂ ਦਿੰਦੀਆਂ। ਇਹਨੇ ਟੈਟੂ ਪੱਟਾਂ ਤੇ, ਢਿੱਡ ਤੇ, ਕਿੱਥੇ ਕਿੱਥੇ ਦਸੀਏ ਜਿੱਥੇ ਨਹੀਂ ਬਣਵਾਏ। ਤੇ ਹੁਣ ਜਦੋਂ ਪੁਲਿਸ ਨੇ 7 ਦਿਨ ਇਹਨੂੰ ਰਿਮਾਂਡ ਤੇ ਰੱਖਿਆ, ਹੁਣ ਕਹਿੰਦੀ ਐ ਕਿ ਮੈਂ ਤਾਂ ਬੇਕਸੂਰ ਸੀ, ਮੇਰਾ ਜਿਹੜਾ ਆਸ਼ਕ ਸੀ ਬੱਲੂਆਣੇ ਵਾਲਾ, ਉਹਨੇ ਮੈਨੂੰ ਇਹ ਪਾੜਤ ਪੜ੍ਹਾਈ ਸੀ ਕਿ ਗੁਰਵਿੰਦਰ ਨੂੰ ਰਾਹ ਦਾ ਰੋੜਾ ਸਮਝਦੇ ਆ ਆਪਾਂ, ਉਹ ਰਾਹ ਦਾ ਆਪਣੇ ਦਾ ਰੋੜਾ, ਉਸ ਨੂੰ ਆਪਾਂ ਪਾਸੇ ਕਰ ਦਈਏ। ਉਸੇ ਨੇ ਚਿੱਟਾ ਲਿਆਂਦਾ ਸੀ। ਉਹਦੀ ਵੀ ਜਿਹੜੀ ਹੁਣ ਪਿੱਛੋਂ ਦੀ ਹਿਸਟਰੀ ਨਿਕਲੀ ਆ, ਉੱਥੇ ਪਤਾ ਲੱਗਾ ਕਿ ਉਹਦਾ ਪਿਓ ਆ ਜਿਹੜਾ, ਉਹ ਪਿੰਡ ਦੇ ਵਿੱਚ ਇੱਕ ਮਹਿਮੇ ਪਿੰਡ ਦੇ ਵਿੱਚ ਮੈਡੀਕਲ ਸਟੋਰ ਚਲਾਉਂਦਾ, ਮੈਡੀਕਲ ਸਟੋਰ ਚਲਾਉਂਦਾ, ਜਿੱਥੇ ਉਹ ਨਜਾਇਜ਼ ਜਿਹੜੀਆਂ SR ਗੋਲੀਆਂ ਵਗੈਰਾ, ਪ੍ਰੈਗਾ ਵਗੈਰਾ, ਇਹ ਨਸ਼ੇ ਦੀਆਂ ਚੀਜ਼ਾਂ ਵੇਚਦਾ। ਤੇ ਹੁਣ ਉਹ ਵੀ ਘਰ ਤੋਂ ਫਰਾਰ ਆ, ਕਿਉਂਕਿ ਪਿੰਡ ਵਾਲੇ ਕਹਿੰਦੇ ਆ ਕਿ ਅਸੀਂ ਇਸ ਦੀ ਸ਼ਿਕਾਇਤ ਵੀ ਪਹਿਲਾਂ ਪੁਲਿਸ ਨੂੰ 2 ਵਾਰ ਕਰ ਚੁੱਕੇ ਆ, ਇਹਨਾਂ ਤੇ ਕੋਈ ਅਮਲ ਨਹੀਂ ਹੋਇਆ। ਇਹ ਬਲੈਕੀਆਂ ਦਾ ਟੱਬਰ ਆ। ਬਲੈਕੀਆਂ ਦੇ ਮੁੰਡੇ ਦੇ ਨਾਲ ਜਦੋਂ ਇਹ ਰਲੀ, ਉਹਨੇ ਫਿਰ ਉਹੋ ਜੀ ਪਾੜਤੀ ਇਹਨੂੰ ਪੜ੍ਹਾਉਣੀ ਸੀ। ਇਹਨੂੰ ਸ਼ਰੀਫ ਘਰ ਦਾ ਮੁੰਡਾ ਕਿੱਥੋਂ ਚੰਗਾ ਲੱਗਣਾ ਸੀ? ਇਹਨੂੰ ਤਾਂ ਉਹਦਾ ਜਿਹੜਾ ਰਹਿਣ ਸਹਿਣ ਸੀ, ਉਹ ਪਿੰਡ ਦੇ ਲੋਕ ਦੱਸਦੇ ਆ ਕਿ ਜਿਹੜਾ ਇਹ ਬਲੈਕੀਆਂ ਦਾ ਸ਼ੋਰ ਆ, ਇਹਦਾ ਜਿਹੜਾ ਰਹਿਣ ਸਹਿਣ ਆ ਉਹ ਘੱਟੋ ਘੱਟ 40-50 ਕਿੱਲਿਆਂ ਵਾਲੇ ਦੇ ਬਰਾਬਰ ਹੈ। ਸਕਾਰਪੀਓ ਗੱਡੀ ਰੱਖੀ ਹੋਈ ਸੀ, ਭਾਵੇਂ 1.5 ਕਿੱਲਾ ਪੈਲੀ ਦਾ ਹੀ ਸੀ ਕੋਲ, ਸਕਾਰਪੀਓ ਗੱਡੀ ਰੱਖੀ ਹੋਈ ਸੀ, ਪੈਣ ਪਚਰ ਕੇ ਰਹਿੰਦਾ ਸੀ, ਵੱਡਿਆਂ ਸ਼ਹਿਰਾਂ ਦੇ ਵਿੱਚ ਰਹਿੰਦਾ ਸੀ ਤੇ ਨਸ਼ੇ ਦਾ ਸੌਦਾਗਰ ਸੀ। ਹੁਣ ਜਿਹੜੀ ਗੱਲ ਪਤਾ ਲੱਗੀ, ਉਸੇ ਨੇ ਹੀ ਪਾੜਤ ਪੜ੍ਹਾਈ ਸੀ ਕਿ ਆਪਾਂ ਗੁਰਵਿੰਦਰ ਨੂੰ ਨਸ਼ੇ ਦਾ ਟੀਕਾ ਲਾ ਦਿਆਂਗੇ, ਸਮਾਜ ਦੇ ਵਿੱਚ ਇਹ ਗੱਲ ਉੱਡ ਜੂਗੀ ਕਿ ਗੁਰਵਿੰਦਰ ਚਿੱਟਾ ਲਾਉਂਦਾ ਸੀ, ਓਵਰਡੋਜ਼ ਦੇ ਨਾਲ ਉਹ ਜਿਹੜਾ ਦੁਨੀਆ ਤੋਂ ਚਲਾ ਗਿਆ ਤੇ ਨਾ ਤਾਂ ਆਪਣੇ ਤੇ ਕੋਈ ਸ਼ੱਕ ਕਰੂਗਾ ਤੇ ਨਾ ਹੀ ਜਿਹੜਾ ਆਪਾਂ ਆਪਣੇ ਰਾਹ ਦਾ ਰੋੜਾ ਜਿਹੜਾ ਉਹਨੂੰ ਵਧੀਆ ਤਰੀਕੇ ਦੇ ਨਾਲ ਪਾਸੇ ਕਰ ਦਿਆਂਗੇ। ਪਰ ਪ੍ਰਮਾਤਮਾ ਵੀ ਕਿਤੇ ਨਾ ਕਿਤੇ, ਭਾਵੇਂ ਪ੍ਰਮਾਤਮਾ ਨੇ ਖੁੱਲ੍ਹ ਕੇ ਮਦਦ ਨਹੀਂ ਕੀਤੀ, ਪਰ ਉਸ ਨੌਜਵਾਨ ਨੇ ਉਹਦੀ ਜਿਹੜੀ ਭਗਤੀ ਸੀ, ਉਹਦਾ ਜਿਹੜਾ ਬੋਲਬਾਲ ਸੀ, ਉਹਦੀ ਮਰਿਆਦਾ ਰੱਖੀ। ਜਦੋਂ ਉਸਦੇ ਟੀਕਾ ਲਾਉਣ ਲੱਗੇ ਤੇ ਉਹਦੀ ਜਾਗ ਖੁੱਲ੍ਹ ਗਈ। ਫੇਰ ਇਸ ਕਲੈਣੀ ਨੇ ਉਸ ਨੂੰ ਮਾਰਿਆ ਤੇ ਹੁਣ ਕਹਿੰਦੀ ਆ ਕਿ ਮੈਂ ਤਾਂ ਬੇਦੋਸ਼ ਆ, ਮੈਂ ਕੁਛ ਨਹੀਂ ਕੀਤਾ ਤੇ ਮੇਰੇ ਆਸ਼ਕ ਨੇ ਹੀ ਸਾਰਾ ਕੁਝ ਕੀਤਾ। ਹੁਣ ਉਹਦੀਆਂ ਵੀ ਅੱਖਾਂ ਖੁੱਲ੍ਹ ਗਈਆਂ ਹੋਣਗੀਆਂ ਕਿ ਜਿਹਦੇ ਪਿੱਛੇ ਲੱਗ ਕੇ ਤੂੰ ਉਹ ਬੱਲੂਆਣੇ ਤੋਂ ਚੱਲ ਕੇ ਫਰੀਦਕੋਟ ਆਇਆ, ਉਹ ਤੈਨੂੰ 5 ਦਿਨਾਂ ਚ ਉਹਨੇ ਤੈਨੂੰ ਰਾਹ ਵਿਖਾਤਾ।